ਸਰ ਮੈਂ ਤੁਹਾਡੇ ਨਾਲ 200 ਰੁਪਏ ਕੰਫੀ ਮੰਨ ਕੇ ਚੱਲੋ ਅੱਜ ਅੱਜ ਤੁਸੀਂ ਲੋਟ ਦੇ ਮੈਂ ਤੁਹਾਨੂੰ ਉਹ ਤੋਂ ਬਾਅਦ ਸਾਨੂੰ ਦਿੱਲੀ ਜਾਣ ਦਾ ਰਾਹ ਮਿਲ ਗਿਆ ਸਾਨੂੰ ਦਿੱਲੀ ਚ ਮੈਂ ਤੁਹਾਡੇ ਨਾਲ 200 ਰੁਪਏ ਕੰਫੀ ਮੰਨ ਕੇ ਚੱਲੋ ਅੱਜ ਅੱਜ ਤੁਸੀਂ ਲੋਟ ਦੇ ਮੈਂ ਤੁਹਾਨੂੰ ਉਹ ਤੋਂ ਬਾਅਦ ਸਾਨੂੰ ਦਿੱਲੀ ਜਾਣ ਦਾ ਰਾਹ ਮਿਲ ਗਿਆ ਸਾਨੂੰ ਦਿੱਲੀ ਕੀ ਨਾ ਦੇਣ ਦਾ ਤਵਾਬ ਲੈਣੇ ਗਾਣੇ ਭੇਜ ਦਿਓ ਉਹ ਕੰਨਕ ਤੇ ਉਹ ਜ਼ਿੰਮੇਵਾਰੀ ਹੈ ਸਰਕਾਰ ਦੀ ਚੁੱਲੇ ਉਹ ਮੰਗਤੇ ਬਣਾ ਦਿਓ ਮੰਗਤੇ ਨਹੀਂ ਸਾਡੀ ਮੋਹ ਜਾਏਗੀ ਪ੍ਰਾਪਰਕ ਜੇ ਸਾਡੇ 17 ਏਕੜ ਦਾ ਕਾਨੂੰਨ ਆ ਉਹਦੇ ਬਾਅਦ ਕੋਈ ਜ਼ਮੀਨ ਨਹੀਂ ਰੱਖ ਸਕਦਾ ਕਦੇ ਛੋਟੇ ਮੋਦੀ ਨੇ ਆਵਾਜ਼ ਠਾਈ ਹੈ ਜਾਂ ਤੂੰ ਆਏ ਠਾਈ ਹੈ ਫਰਮਾਨਾਥਨ ਦੀ ਰਿਪੋਰਟ ਉਤਮ ਖੇਤੀ ਮਾਧਮ ਪਾਲ ਨਿਖਤ ਚ ਆ ਗਈ ਸਾਨੂੰ ਭਾਦ ਹਏ ਤੱਕ ਅਸੀਂ ਮੌਤ ਕੁਛ ਨਹੀਂ ਲਗਦੇ ਨਾ ਬਿਜਲੀ ਆ ਕਰਜ਼ਾ ਮਾਫੀ ਮੰਗਦੇ ਆ ਇਹ ਤਾਂ ਤੁਸੀਂ ਮੰਗਦੇ ਬਣਾਈ ਜਾਂਦੇ ਮੰਗਦੇ ਜੇ ਮੰਗਦੇ ਨਾ ਬਣਾਓ ਇੱਕ ਮਿੰਟ ਹਾਂ ਹਸਰਾਜੀ ਇੱਕ ਮਿੰਟ ਯਾਰ ਭਾਈ ਆਹ ਕੋ ਜਵਾਬ ਦੇ ਦਿਓ ਉਹ ਚੀਜ਼ਾਂ ਦਾ ਵੀ ਅਰਮਨ ਚਾਹ ਕਰਾਇਆ ਮੰਤਰੀ ਨੂੰ ਇਹ ਦੁੱਛੀ ਬਣਦੇ ਉਹ ਕੰਟਰੋਲ ਅਮਿਤ ਸ਼ਾ ਗ੍ਰਹਿ ਮੰਤਰੀ ਨਰਿੰਦਰ ਮੋਦੀ ਪੜਾ ਹੋਇਆ ਉਹਦੇ ਲਈ ਹਮਲਾ ਹੋਇਆ ਪ੍ਰਧਾਨ ਮੰਤਰੀ ਤੋਂ ਬਿਨਾ ਪੱਤਾ ਨਹੀਂ ਝੂਲਦਾ ਹਰਿਆਣਾ ਦੇ ਮੁੱਖ ਮੰਤਰੀ ਤੋਂ ਬਿਨਾ ਪੱਤਾ ਨਹੀਂ ਝੂਲਦਾ ਕੀ ਬੈਰੀਕੇਟ ਕਰਨੇ ਕਿੱਲ ਕੱਟਨੇ 35000 ਅਥਰੂ ਗੈਂਸ ਦਾ ਗੋਲਾ ਲਿਆ ਕੇ ਸੇ ਰਕਤ ਅਥਰੂ ਗੈਂਸ ਦੇ ਗੋੜੇ ਸੜ ਤੇ ਨੌਜਵਾਨਾਂ ਦੀਆਂ ਅੱਖਾਂ ਚਲੀਆਂ ਗਈਆਂ ਨੌਜਵਾਨਾਂ ਦੇ ਇੱਕ ਲੰਗਰ ਵਰਤੌਣ ਆਇਆ ਸੀ ਹੰਸਾ ਜੀ ਤੁਹਾਨੂੰ ਮੈਂ ਇੱਕ ਬਾਪਿਓ ਬਾਪਿਓ ਲੰਗਰ ਵਰਤੌਣ ਆਇਆ ਬੰਦਾ ਮਿਰਤਪਾਲ ਬਾਪਿਓ ਇਹ ਗੱਲ ਆ ਬਾਂਵਾ ਜਵਾਬੇ ਦੂੜ ਕੋ ਪੀਡੀਏ ਚ ਪਿਆ ਇਹ ਸਹੀ ਹੋਇਆ ਜਵਾਬ ਇੱਕ ਹੋਰ ਸਵਾਲ ਹੈ ਜੀ ਨਾਲੀ ਉਹਦਾ ਜਵਾਬ ਦਿਓ ਕਿ ਮਹਾਰਾਣੀ ਪ੍ਰਨੀਤ ਕੌਰ ਦੇ ਬਾਡੀਗਾਰਡ ਹਰਵਿੰਦਰ ਸਿੰਘ ਹਲਪਾਲਪੁਰਾ ਨੇ ਸਾਡੇ ਜਿਵੇਂ ਆਪਾਂ ਜਵਾਬ ਸਵਾਲ ਕਰੀ ਜਾਂਦੇ ਆ ਤੁਹਾਡੇ ਸਤਿਕਾਰ ਕੀਤਾ ਨਾ ਜੀ ਸਵਾਲ ਜਵਾਬ ਕੀਤੇ ਅਸੀਂ ਤੇ ਸੁਣੋ ਮੇਰੀ ਗੱਲ ਤੇ ਉਹਨਾਂ ਨੇ ਸਾਡੇ ਬੰਦੇ ਨੂੰ ਧੱਕੇ ਮਾਰ ਮਾਰ ਕੇ ਉਹਦਾ ਕਤਲ ਕਰ ਦਿੱਤਾ ਤੁਸੀਂ ਕੀ ਕਹਿਣਾ ਚਾਹੋਗੇ ਮਹਾਰਾਣੀ ਨੂੰ ਬੀਜੇਪੀ ਸਰਕਾਰ ਨੂੰ ਕੀ ਤੁਸੀਂ ਮਜ਼ਦੂਰਾਂ ਤੇ ਕਿਸਾਨਾਂ ਦਾ ਕਤਲ ਕੰਨ ਦੇ ਲਈ ਲੋਕਾਂ ਦੇ ਵਿੱਚ ਵਿਚਰਦੇ ਆ ਕਿ ਨਹੀਂ ਹੁਣ ਅਨਸਰ ਲੈ ਲਓ ਸਾਰੀਆਂ ਗੱਲਾਂ ਦੀ ਹਾਂ ਬਸ ਹੁਣ ਮੂਦੀ ਤਾਂ ਸ਼ੁਰੂ ਹੋ ਜਾਓ ਜਿੱਥੇ ਵੀ ਕਿਸੇ ਸਿਸਟਮ ਵਿੱਚ ਕਿਸੇ ਵੀ ਸਿਸਟਮ ਵਿੱਚ ਜਿੱਥੇ ਕਿਤੇ ਤੱਕ ਆਉਂਦਾ ਉਹਦੇ ਮੈਂ ਤਾਂ ਖਿਲਾਫ ਜੀ ਇਸ ਦਾ ਪੁੱਤ ਮਰੇ ਮੈਂ ਤਾਂ ਉਹਦੇ ਲਈ ਵੱਦਵਾਇ ਦੇ ਸਕਦਾ ਜਾਂ ਮੈਂ ਕਹਿੰਦਾ ਇਹ ਸੱਚਾ ਪਾਸਾ ਇਨਸਾਨ ਪ੍ਰਧਾਨ ਮੰਤਰੀ ਨੂੰ ਕਹੋਗੇ ਅੱਜ ਪਾਸਾ ਦਰਜ ਕਰੂੰਗੀ ਜੀ ਮਹਾਰਾਣੀ ਤੇ ਮਹਾਰਾਣੀ ਨੂੰ ਕਹਿ ਰਹੇ ਹੋ ਪ੍ਰਧਾਨ ਮੰਤਰੀ ਨੂੰ ਕਹਿ ਰਹੇ ਆ ਇਹ ਵੀ ਬਾੜਾ ਕੀਤਾ ਉਹਨਾਂ ਨੇ ਕਹਿ ਰਹੇ ਉਹਨੂੰ ਮਹਾਰਾਣੀ ਤੋਂ ਪਾਸਾ ਦਰਜ ਹੋਊ ਫਿਰ ਜੀ ਮੈਨੂੰ ਪੁੱਛ ਕੇ ਥੋੜੀ ਪ੍ਰਧਾਨ ਮੰਤਰੀ ਸਾਹਿਬ ਫੈਸਲੇ ਲੈਂਦੇ ਜਿੰਨੇ ਵੀ ਕੀਤਾ ਜਿੰਨੇ ਤੋਂ ਦਾ ਪੁੱਤ ਨਾਲ ਦਾ ਕਸੂਰ ਵਾਰਿਆ ਨਹੀਂ ਅਸੀਂ ਟੀਐਮਪੀ ਬਣ ਕੇ ਕੀ ਜਾਓਗੇ ਅਸਰਾ ਜੀ ਇਹ ਪਾਰਟੀ ਫਿਰ ਇਹ ਪਾਰਟੀ ਦਾ ਐਮਪੀ ਬਣ ਕੇ ਪੱਕੀ ਕਰਾਂਗੇ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਤੁਹਾਡੇ ਨਾਲ ਤੁਰ ਕਰਾਂ ਕਰੈਕਟਰ ਦੀ ਗੱਲ ਨਹੀਂ ਸਰ उसके रास्ता नहीं